ਅੱਜ GURUHARSAHAI ਦੇ Government Girl Senior Secondary Smart School ਪਹੁੰਚੇ ਹਾਂ। ਪਿਛਲੇ ਕੁਝ ਦਿਨਾਂ ਤੋਂ ਇਸ ਸਕੂਲ ਦੇ ਵਿੱਚ 12-13 ਬੱਚਿਆਂ ਨੇ ਇੱਕ ਅਧਿਆਪਕ ਦੇ ਖਿਲਾਫ FIR ਕਰਾਈ ਹੈ। ਬਾਕੀ ਸਾਰੀ ਜਾਣਕਾਰੀ ਆਪਾਂ ਸੀਨੀਅਰ ਪੱਤਰਕਾਰ ਸਤਪਾਲ ਥਿੰਦ ਤੋਂ ਲੈਂਦੇ ਹਾਂ। ਥਿੰਦ ਜੀ, ਜਦੋਂ ਇਹ ਮਾਮਲਾ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਤੁਸੀਂ ਉਜਾਗਰ ਕੀਤਾ, ਇਹ ਅੱਜ ਕੰਡੀਸ਼ਨ ਕੀ ਹੈ ਇਸ ਮਾਮਲੇ ਦੇ ਵਿੱਚ? ਪੁਲਿਸ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ?
ਜਿਹੜਾ ਇਹ ਮਾਮਲੇ ਦੀ ਗੱਲ ਕਰਦੇ ਹੈਗੇ ਆ, ਜਿਸ ਦਿਨ ਇਹ ਸ਼ੁਰੂ ਹੋਇਆ, ਐਕਚੁਅਲੀ ਸ਼ੁਰੂ ਦੀ ਗੱਲ ਕਰ ਲੈਂਦੇ ਆ ਤਾਂ ਪਿਛਲੇ 2-3 ਮਹੀਨਿਆਂ ਤੋਂ ਬੱਚੇ ਪੀੜਤ ਸਨ। ਉਕਤ ਕਥਿਤ ਦੋਸ਼ੀ ਜਿਹੜਾ ਹੈਗਾ, ਆਰੋਪੀ ਹੈਗਾ, ਮੁਲਜ਼ਮ ਹੈ, ਉਸ ਤੋਂ, ਉਸ ਟੀਚਰ ਤੋਂ, ST ਦਾ ਟੀਚਰ ਸੀ ਉਹ, SST ਦਾ ਟੀਚਰ ਸੀ, ਉਸ ਤੋਂ ਬੱਚੇ ਜਿਹੜੇ ਸੀ ਦੱਬੀ ਜ਼ਬਾਨ ਦੇ ਵਿੱਚ ਬਾਹਰ ਨਹੀਂ ਆ ਰਹੇ ਸੀ। ਆਏ ਬੱਚੇ ਬਾਹਰ ਆਏ, ਬੱਚਿਆਂ ਨੇ ਆਪਦੇ ਜਿਹੜੇ ਟੀਚਰ ਹੈਗੇ ਸੀ, ਜਿਹੜਾ ਆਪਾਂ ਕਹਿ ਦਿੰਦੇ ਆ ਕਲਾਸ ਇੰਚਾਰਜ, ਉਹਨੂੰ ਦੱਸਿਆ, ਹੋਰ ਟੀਚਰਾਂ ਨੂੰ ਦੱਸਿਆ। ਬੱਚਿਆਂ ਨੂੰ ਇਸ ਗੱਲ ਤੋਂ ਦਬਾ ਲਿਆ ਗਿਆ, ਤੁਸੀਂ ਆਪਣੇ ਘਰ ਦੇ ਵਿੱਚ ਇਹ ਗੱਲ ਨਹੀਂ ਦੱਸਣੀ ਤੇ ਪ੍ਰਿੰਸੀਪਲ ਸਰ ਨੂੰ ਗੱਲ ਨਹੀਂ ਦੱਸਣੀ। ਅੰਦਰ ਅੰਦਰ ਚੱਲਦਾ ਰਿਹਾ। ਜਦ 12-13 ਬੱਚੇ, ਮੈਂ ਗੱਲ ਤੈਨੂੰ ਦੱਸ ਦਿਆਂ, 8ਵੀਂ, 9ਵੀਂ ਤੇ 10ਵੀਂ, ਤਿੰਨ ਕਲਾਸਾਂ ਦੇ ਬੱਚੇ ਸੀ, ਜਿਨ੍ਹਾਂ ਬੱਚਿਆਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ। ਉਹਨਾਂ ਬੱਚਿਆਂ ਨੇ ਅੱਗੇ ਨਿਕਲ ਕੇ ਆਏ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਹੁੰਦਾ ਕੀ ਹੈ, ਪ੍ਰਿੰਸੀਪਲ ਕਰਨ ਸਿੰਘ ਧਾਲੀਵਾਲ ਇਹ ਕਹਿੰਦੇ ਆ ਵੀ ਮੈਨੂੰ ਕੰਪਲੇਂਟ ਬਾਕਸ 'ਚ ਕੰਪਲੇਂਟ ਮਿਲੀ ਤੇ ਉਸ ਤੋਂ ਬਾਅਦ ਇੱਕ ਕਮੇਟੀ ਗਠਿਤ ਹੋਈ। ਉਸ ਕਮੇਟੀ ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਗੱਲਾਂ ਬੱਚਿਆਂ ਨੇ ਕਹੀਆਂ ਨੇ, RTI ਰਾਹੀਂ ਮੈਂ ਉਹ ਕੰਪਲੇਂਟ ਵੀ ਜਲਦੀ ਲੈ ਰਿਹਾ, ਉਸ ਕੰਪਲੇਂਟ ਦੇ ਵਿੱਚ ਇਹ ਗੱਲਾਂ ਲਿਖੀਆਂ ਹੋਈਆਂ ਨੇ, ਕਿਉਂਕਿ ਉਹੀ ਸੇਮ ਕੰਪਲੇਂਟ BC commission ਨੂੰ, ਜਿਹੜੀ ਕਮੇਟੀ ਪਹਿਲਾਂ ਸਕੂਲ 'ਚ ਬਣੀ ਹੈ, ਲੋਕ ਇਹ ਸਮਝਦੇ ਸ਼ਾਇਦ DO ਵਾਲੀ ਕਮੇਟੀ, ਮੈਂ DO ਦੀ ਕਮੇਟੀ ਤੋਂ ਪਹਿਲਾਂ ਗੱਲ ਕਰ ਰਿਹਾ।
ਜੀ।
ਉਸ ਕਮੇਟੀ ਨੇ ਆਪਦੀ ਰਿਪੋਰਟ ਜਿਹੜੀ ਹੈ ਉਹ ਸਬਮਿਟ ਕਰਤੀ DO ਦਫ਼ਤਰ ਨੂੰ। ਉਸ ਕਮੇਟੀ ਦੇ ਵਿੱਚ ਜਿਹੜੇ ਟੀਚਰ ਹੈਗੇ ਆ, ਮੈਡਮਾਂ ਨੇ ਟੀਚਰ ਉਹਦੇ 'ਚ, ਉਹਨਾਂ ਨੇ ਕੰਪਲੇਂਟ ਸਬਮਿਟ ਕੀਤੀ ਵੀ ਇਹ ਵਾਕਈ ਇਹ ਜਾਂ ਹੋਇਆ, ਇਹ ਕੁਝ ਹੋਇਆ, ਉਹ ਇਹ ਸਕੂਲ ਦੇ ਟੀਚਰਾਂ ਨੇ ਹੀ ਲਿਖਿਆ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ DO ਦਫ਼ਤਰ 'ਚ ਗੱਲ ਚਲੀ ਜਾਂਦੀ ਹੈ, ਇੱਕ ਕਮੇਟੀ DO ਦਫ਼ਤਰ ਵੱਲੋਂ, ਕੁਝ ਹਲਕਾ ਗੁਰੂ ਸਾਹਿਬ ਨਾਲ ਸੰਬੰਧਿਤ ਸਕੂਲ ਦੇ ਟੀਚਰ ਨੇ, ਮੈਂ ਜਾਣਦਾ ਉਹਨਾਂ ਨੂੰ, ਉਹਨਾਂ ਦੀ ਇੱਕ ਕਮੇਟੀ ਗਠਿਤ ਕਰ ਦਿੱਤੀ ਗਈ। ਉਸ ਕਮੇਟੀ ਨੇ ਜਦ ਸਕੂਲ ਦੇ ਵਿੱਚ ਪਹੁੰਚਦੀ ਹੈ, ਉਸ ਕਮੇਟੀ ਦੇ ਪਹੁੰਚਣ ਤੋਂ ਪਹਿਲਾਂ ਜਦ ਇਹ ਗੱਲ ਸਾਡੇ ਤੱਕ ਪਹੁੰਚਦੀ ਹੈ, ਸਾਡੀ ਟੀਮ ਇੱਥੇ ਪਹੁੰਚਦੀ ਹੈ, ਤਾਂ ਮਾਪੇ ਇੱਥੇ ਲੋਹੇ ਲਾਖੇ ਹੋਏ ਸੀ।
ਜੀ।
ਮਾਪਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਇੰਨਾ ਗੁੱਸਾ ਸੀ ਤੇ ਗੁੱਸਾ ਸੀ ਤੇ ਉਸ ਦਿਨ 5 ਤਰੀਕ ਸੀ। 5 ਤਰੀਕ ਵਾਲੇ ਦਿਨ ਪ੍ਰਿੰਸੀਪਲ ਸਰ ਵੀ ਨਹੀਂ ਹੈਗੇ ਸੀ ਤੇ ਜਿਸ ਮਾਸਟਰ ਤੇ ਦੋਸ਼ ਲੱਗੇ, ਕਥਿਤ ਦੋਸ਼ ਲੱਗੇ, ਉਦੋਂ ਦੋਸ਼ ਲੱਗੇ ਸੀ ਉਹ ਕਥਿਤ ਮਾਸਟਰ ਤੇ, ਉਹ ਮਾਸਟਰ ਵੀ ਇੱਥੇ ਮੌਜੂਦ ਨਹੀਂ ਸੀ, ਕਹਿੰਦੇ ਛੁੱਟੀ ਪਾ ਗਿਆ ਤੇ ਪ੍ਰਿੰਸੀਪਲ ਸਰ ਵੀ ਉਸ ਦਿਨ ਮੌਜੂਦ ਨਹੀਂ ਹੈਗੇ ਸੀ। ਪਰ ਇੱਕ ਪ੍ਰਿੰਸੀਪਲ ਨਹੀਂ ਹੈ ਤਾਂ ਕਿਸੇ ਨਾ ਕਿਸੇ ਨੂੰ ਪਾਵਰ ਜ਼ਰੂਰ ਦਿੱਤੀ ਜਾਂਦੀ ਹੈ। ਸਕੂਲ ਦੇ ਪ੍ਰਿੰਸੀਪਲ ਰੂਮ ਦੇ ਵਿੱਚ ਮਾਪੇ ਇਕੱਠੇ ਹੁੰਦੇ ਨੇ, ਉਹ ਬੱਚੇ ਇਕੱਠੇ ਹੁੰਦੇ ਨੇ। ਉੱਥੇ ਉਹ ਬਿਟੀਆ, ਉਹ ਬੱਚੀ ਬੇਹੋਸ਼ੀ ਦੀ ਹਾਲਤ 'ਚ ਉਸ ਦਿਨ ਵੀ ਐਂ ਲੱਗਦਾ ਜਿਵੇਂ ਬੱਚਾ ਬੇਹੋਸ਼ ਹੋਇਆ ਹੁੰਦਾ।
ਇੰਨੇ ਖੌਫ ਸੀਗਾ?
ਇੰਨਾ ਖੌਫ ਸੀ, ਇੰਨਾ ਡਰ ਸੀ। ਇਹ ਡਰ ਕਦੋਂ ਪਾਇਆ ਗਿਆ? ਜਦੋਂ ਇਹ ਬੱਚਿਆਂ ਨੇ ਉਸ ਜਿਹੜੀ ਸਕੂਲ ਵਾਲੀ ਕਮੇਟੀ ਤੋਂ ਪਹਿਲਾਂ ਇਹ ਗੱਲ ਕੀਤੀ ਵੀ ਸਾਡੇ ਨਾਲ ਆਹ ਕੁਛ ਹੋਇਆ। ਹੋਇਆ ਕੀ, ਉਹਨਾਂ ਬੱਚਿਆਂ ਦੇ ਦੱਸਣ ਦੇ ਮੁਤਾਬਕ ਜਿਹੜੇ ਟੀਚਰਾਂ ਦੀ ਡਿਊਟੀ ਲਗਾਈ ਗਈ, ਉਹਦੇ ਵਿੱਚੋਂ ਕੁਝ ਮੈਡਮਾਂ ਨੇ, ਕੁਝ ਅਧਿਆਪਕਾਵਾਂ ਨੇ ਉਸ ਬੱਚੇ ਨੂੰ ਇੰਨਾ ਹਰਾਸਮੈਂਟ ਕਰਤਾ, ਇੰਨਾ ਪ੍ਰੈਸ਼ਰ ਦੇਤਾ। ਉਹ ਪ੍ਰੈਸ਼ਰ ਦੇ ਵਿੱਚ ਬੱਚੇ ਨੂੰ ਕਹਿੰਦੇ ਵੀ ਇਸੇ ਅਧਿਆਪਕ ਤੋਂ ਮਾਫੀ ਮੰਗ, ਕਹਿੰਦੇ ਮਾਫੀ ਤੱਕ ਮੰਗਾਈ ਗਈ। ਉਹ ਬੱਚਾ ਬੇਹੋਸ਼ ਹੋ ਕੇ ਡਿੱਗਦਾ ਸਕੂਲ ਦੇ ਵਿੱਚ, ਘਰ ਜਾਂਦਾ। ਘਰ ਜਾ ਕੇ ਜਦੋਂ ਪਤਾ ਲੱਗਦਾ, 4 ਤਰੀਕ ਦੀ ਗੱਲ ਹੈ, 4 ਤਰੀਕ ਦੀ ਇਹ ਘਟਨਾ ਹੈ। ਜਦੋਂ ਬੱਚਾ ਘਰ ਜਾਂਦਾ, ਘਰ ਜਾਣ ਤੋਂ ਬਾਅਦ ਜਿੰਨੇ ਬੱਚੇ ਹੋਰ ਸਨ ਜਿਹੜੇ ਨਹੀਂ ਬੋਲ ਰਹੇ ਸੀ, ਉਹਨਾਂ ਨੇ ਵੀ ਆਪਣੇ ਘਰਾਂ ਦੇ ਵਿੱਚ ਦੱਸਤਾ। ਤੇ ਉਸ ਬੱਚਾ ਘਰ ਜਾਂਦਾ ਤਾਂ ਬੱਚਾ ਮੁਰਝਾਇਆ ਹੋਇਆ ਸੀ ਉਹਦਾ ਚਿਹਰਾ। ਜਦੋਂ ਉਸ ਬੱਚੇ ਦੇ ਨਾਲ ਦਾ ਇੱਕ ਸਟੂਡੈਂਟ ਹੋਰ, ਉਹਦੀ ਸਹੇਲੀ ਉਸ ਬਿਟੀਆ ਦੀ, ਉਹ ਜਦੋਂ ਟਿਊਸ਼ਨ ਤੇ ਜਾਣ ਲਈ ਸ਼ਾਮ ਨੂੰ ਆਉਂਦੇ ਤੇ ਉਹ ਕਹਿੰਦੇ ਆ ਵੀ ਇਹ ਰੋ ਕਿਉਂ ਰਹੀ ਹੈ? ਉਹਦੇ ਮੰਮੀ ਪਾਪਾ ਪੁੱਛਦੇ। ਉਹ ਫਿਰ ਉਹ ਬੱਚਾ ਆ ਕੇ ਖੁਲਾਸਾ ਕਰਦਾ ਵੀ ਅੱਜ ਆਪਣੀ ਬਿਟੀਆ ਦੇ ਨਾਲ ਆਹ ਹਾਲਾਤ ਹੋਏ, ਬਿਟੀਆ ਬੇਹੋਸ਼ ਹੋ ਕੇ ਡਿੱਗੀ। ਉਹਨੂੰ ਗੁੱਸਾ ਇਸ ਗੱਲ ਦਾ ਸੀ ਕਿਉਂਕਿ ਵੀ ਸਾਡਾ ਬੱਚਾ ਜੇ ਬੇਹੋਸ਼ ਹੋ ਕੇ ਡਿੱਗਿਆ ਹੈ, ਤਾਂ ਸਾਡੇ ਬੱਚੇ ਦੇ ਬਾਰੇ ਸਾਨੂੰ ਸਕੂਲ ਮੈਨੇਜਮੈਂਟ ਨੇ ਦੱਸਿਆ ਕਿਉਂ ਨਹੀਂ? ਜਿਸ ਲਈ ਉਹ ਗੁੱਸੇ ਨਾਲ ਹੋ ਕੇ ਫਿਰ ਇਹ ਸਕੂਲ ਦੇ ਵਿੱਚ ਆਉਂਦੇ ਆ। ਜਦੋਂ ਸਕੂਲ ਦੇ ਵਿੱਚ ਆਉਂਦੇ ਆ ਤੇ ਫਿਰ ਸਕੂਲ ਦੇ ਵਿੱਚ ਮੈਂ ਕਹਿੰਦਾ ਪ੍ਰਿੰਸੀਪਲ ਮੌਜੂਦ ਨਹੀਂ ਹੁੰਦੇ। ਉਸ ਦਿਨ ਕਿਸੇ ਨੂੰ ਪਾਵਰਾਂ ਦਿੱਤੀਆਂ ਜਾਂਦੀਆਂ ਨੇ ਪ੍ਰਿੰਸੀਪਲ ਦੀਆਂ, ਕਿਉਂਕਿ ਸਕੂਲ ਤਾਂ ਸੰਭਾਲਣਾ ਹੈ। ਉਸ ਦਿਨ ਦੇ ਵਿੱਚ ਮੇਰੇ ਕੈਮਰੇ ਦੇ ਵਿੱਚ ਉਹ ਇੱਕ ਇੱਕ ਪਲ ਕੈਦ ਹੈ, ਕਿੰਨੀ ਤਲਖੀ ਦੇ ਵਿੱਚ ਮਾਪੇ ਗੱਲ ਕਰ ਰਹੇ ਨੇ ਉਹਨਾਂ ਅਧਿਆਪਕਾਂ ਦੇ ਨਾਲ, ਉਹ ਅਧਿਆਪਕਾਂ ਵਾਂ ਜਿਨ੍ਹਾਂ ਨੇ ਉਹਨਾਂ ਬੱਚਿਆਂ ਤੇ ਦਬਾਅ ਬਣਾਇਆ, ਤੁਸੀਂ ਘਰਾਂ ਦੇ ਵਿੱਚ ਨਹੀਂ ਦੱਸਣਾ। ਉਹ ਅਧਿਆਪਕਾਂ ਨਾਲ ਤਲਖੀ ਦੇ ਵਿੱਚ ਗੱਲ ਹੁੰਦੀ ਹੈ। ਉਹ ਤਲਖੀ ਦੇ ਵਿੱਚ ਹੀ ਅੱਗੋਂ ਅਧਿਆਪਕਾਂ ਦਾ ਜਿਹੜਾ ਰਵੱਈਆ ਸੀ, ਮਾਪਿਆਂ ਦੇ ਪ੍ਰਤੀ ਕੋਈ ਚੰਗਾ ਰਵੱਈਆ ਨਹੀਂ ਸੀ। ਬੜੇ ਉੱਚੀ ਉੱਚੀ ਲਹਿਜ਼ੇ ਦੇ ਵਿੱਚ ਗੱਲ ਕੀਤੀ ਜਾ ਰਹੀ ਸੀ। ਇੱਥੋਂ ਤੱਕ ਕਿ ਮੀਡੀਆ ਦੇ ਨਾਲ ਵੀ ਅਜਿਹੀਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਨਾ ਦਿਖਾਣਯੋਗ ਨੇ ਤੇ ਨਾ ਸਹਿਣਯੋਗ ਨੇ। ਉਸ ਗੱਲ ਤੋਂ ਬਾਅਦ ਬਹਿਸ ਚੱਲਦੀ ਹੈ ਤੇ ਕੁਝ ਮਿੰਟਾਂ ਬਾਅਦ ਕਮੇਟੀ ਡੀਓ ਵਾਲੀ ਵੀ ਇਸ ਸਕੂਲ ਦੇ ਵਿੱਚ ਪਹੁੰਚ ਜਾਂਦੀ ਹੈ। ਜਦੋਂ ਡੀਓ ਕਮੇਟੀ ਆਉਂਦੀ ਹੈ, ਮੀਡੀਆ ਉੱਥੇ ਚਲਾ ਜਾਂਦਾ ਤਾਂ ਉਹ ਬੱਚੇ ਵੀ ਉਸ ਰੂਮ ਦੇ ਵਿੱਚ ਆਉਂਦੇ ਆ। ਬੱਚਿਆਂ ਨੇ ਆ ਕੇ ਉਸ ਕਮੇਟੀ ਦੇ ਅੱਗੇ, ਮੈਂ ਹਨੂ ਜੀ ਕਹਿ ਦਿਆਂ, ਆਰਟੀਆਈ ਰਾਹੀਂ ਆਪਾਂ ਲੈ ਨਹੀਂ ਸਕਦੇ ਰਿਕਾਰਡ ਕਿਸੇ ਦੇ ਨਿੱਜੀ, ਜਿਹੜੇ ਬੱਚੇ ਨੇ, ਨਾਬਾਲਗ ਬੱਚੇ ਨੇ, ਜਿਹੜੇ ਉਹ ਪੇਜ ਨੇ, ਜਿਹੜੇ ਤਿੰਨ ਤਿੰਨ ਪੇਜ ਬੱਚਿਆਂ ਨੇ ਭਰੇ ਨੇ, ਜਿਹੜਾ ਵਿਅਕਤੀ ਉਹ ਇੱਕ ਪੇਜ ਪੜ੍ਹ ਲਊਗਾ ਨਾ, ਇੱਕ ਪੇਜ ਹੀ, ਉਹਦੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਉਹ ਬੱਚਿਆਂ ਨੇ ਇੱਕ ਇੱਕ ਚੀਜ਼ ਨੂੰ ਲਿਖਿਆ, ਬੇਖੌਫ ਹੋ ਕੇ ਲਿਖਿਆ ਤੇ ਉਹਨਾਂ ਸਕੂਲ ਟੀਚਰਾਂ ਦੇ ਨਾਮ ਲਿਖੇ ਜਿਨ੍ਹਾਂ ਸਕੂਲ ਟੀਚਰਾਂ ਨੇ ਉਹਨਾਂ ਨੂੰ ਹਰਾਸਮੈਂਟ ਕੀਤਾ। ਉਸ ਸਕੂਲ ਟੀਚਰਾਂ ਨੂੰ ਜਿਨ੍ਹਾਂ ਨੂੰ ਉਹਨਾਂ ਬੱਚਿਆਂ ਨੇ ਦੱਸਿਆ ਸੀ ਵੀ ਸਾਡੇ ਨਾਲ ਆਹ ਕੁਝ ਹੋ ਰਿਹਾ, ਪ੍ਰਿੰਸੀਪਲ ਤੱਕ ਗੱਲ ਨਹੀਂ ਜਾਣ ਦਿੱਤੀ ਗਈ। ਜਦ ਗੱਲ ਗਈ ਤਾਂ ਗੱਲ ਬਾਹਰ ਨਿਕਲ ਕੇ ਆਈ। ਉਸ ਦਿਨ ਤੋਂ ਬਾਅਦ ਹੁੰਦਾ ਕੀ ਹੈ, ਡਿਪਾਰਟਮੈਂਟ ਦੀ ਜਿਹੜੀ ਇਨਕੁਆਇਰੀ ਹੁੰਦੀ ਹੈ, ਇੱਥੇ ਡੀਓ ਦਫ਼ਤਰ ਤੋਂ ਮੁਲਾਜ਼ਮ ਆਉਂਦੇ ਆ, ਉਹ ਰਿਪੋਰਟ ਕਰਕੇ ਭੇਜ ਜਾਂਦੇ ਆ। ਸਭ ਤੋਂ ਵੱਡੀ ਜਿਹੜੀ ਇਹ ਨਾਕਾਮੀ ਹੈ, ਉਹ ਸਿੱਖਿਆ ਵਿਭਾਗ ਦੀ ਹੈ।
ਕੋਈ ਕਾਰਵਾਈ ਨਹੀਂ ਕੀਤੀ ਸਿੱਖਿਆ
ਮੈਂ ਦੱਸ ਦਿੰਦਾ, 5 ਤਰੀਕ ਦਾ ਮਸਲਾ, 5 ਤਰੀਕ ਨੂੰ ਰਿਪੋਰਟ ਚਲੀ ਜਾਂਦੀ ਹੈ।
ਕਰਕੇ ਲੈ ਜਾਂਦੇ ਆ। ਉਸ ਤੋਂ ਬਾਅਦ DO madam ਉਹਨੂੰ ਰੋਕਦੇ ਨਹੀਂ, ਜਿਵੇਂ ਰਿਪੋਰਟ ਜਾਂਦੀ ਹੈ ਉਹ ਰਿਪੋਰਟ ਮੋਹਾਲੀ ਚੰਡੀਗੜ੍ਹ ਭੇਜ ਦਿੱਤੀ ਜਾਂਦੀ ਹੈ। ਜਾਣ ਤੋਂ ਬਾਅਦ ਰਿਪੋਰਟ ਅੱਜ ਹਨੂ ਜੀ ਤੁਸੀਂ ਕਿੰਨੀ ਤਰੀਕ ਹੋ ਗਈ?
14 ਦੇ ਆਸ-ਪਾਸ, 14 ਹੀ ਹੈ।
14 ਦੇ ਹੋ ਗਈ। ਅੱਜ 7, 8, 9, 10 ਦਿਨ ਹੋ ਗਏ, ਹਾਲੇ ਤੱਕ ਵਿਭਾਗ ਦੀ ਕਾਰਵਾਈ ਨਹੀਂ ਹੈ। ਇੱਥੇ ਪੰਜਾਬ ਸਰਕਾਰ ਨੇ ਕੀ ਕੀਤਾ? ਸਿੱਖਿਆ ਕ੍ਰਾਂਤੀ, ਦਿੱਲੀ ਦਾ ਮਾਡਲ, ਸਿੱਖਿਆ ਕ੍ਰਾਂਤੀ ਦੀ ਗੱਲ ਹੋਈ ਤੇ ਸਿੱਖਿਆ ਕ੍ਰਾਂਤੀ ਇਹ ਹੈਗੀ ਹੈ ਬੱਚਿਆਂ ਦੇ ਨਾਲ ਗਲਤ ਹਰਕਤਾਂ ਹੁੰਦੀਆਂ ਨੇ ਤੇ ਸਿੱਖਿਆ ਵਿਭਾਗ, ਮੈਂ ਅੱਜ ਇਹ ਦੱਸ ਦਿੰਦਾ, ਹਰਜੋਤ ਸਿੰਘ ਬੈਂਸ ਹੋਰਾਂ ਨੂੰ ਮੈਂ ਖੁਦ ਇੱਕ ਇੱਕ ਰਿਪੋਰਟ ਭੇਜੀ, ਹਰਜੋਤ ਸਿੰਘ ਬੈਂਸ ਹੋਰਾਂ ਨੂੰ ਇੱਕ ਇੱਕ ਖਬਰ ਦਾ ਲਿੰਕ ਭੇਜਿਆ, ਹਰਜੋਤ ਸਿੰਘ ਬੈਂਸ ਹੋਰਾਂ ਨੂੰ ਇੱਕ ਇੱਕ ਪ੍ਰੂਫ ਭੇਜਿਆ। ਹਾਲੇ ਤੱਕ ਸਿੱਖਿਆ ਵਿਭਾਗ ਦੀ ਜਿਹੜੀ ਕਾਰਵਾਈ ਹੈ ਉਹ ਅਮਲ 'ਚ ਨਹੀਂ ਆਈ। ਪਰ ਮੈਂ ਧੰਨਵਾਦ ਕਰਦਾ SSP ਸਰਦਾਰ ਭੁਪਿੰਦਰ ਸਿੰਘ ਹੋਰਾਂ ਦਾ ਫਿਰੋਜ਼ਪੁਰ, ਜਿਨ੍ਹਾਂ ਕੋਲ ਸਵੇਰੇ ਰਿਪੋਰਟ ਜਾਂਦੀ ਹੈ, ਇੱਕ ਐਪਲੀਕੇਸ਼ਨ ਜਾਂਦੀ ਹੈ, ਮੈਂ ਕਿਹਾ ਕੁਝ ਘੰਟਿਆਂ ਦੇ ਵਿੱਚ SSP ਸਾਹਿਬ ਆਰਡਰ ਕਰ ਦਿੰਦੇ ਆ, ਮਾਮਲਾ ਵੀ ਦਰਜ ਕੀਤਾ ਜਾਵੇ। ਜਿਸ ਦਿਨ BC commission ਦੇ ਚੇਅਰਮੈਨ ਡਾਕਟਰ ਮਲਕੀਤ ਥਿੰਦ ਹੋਰੀਂ ਆਉਂਦੇ, ਉਹ ਵੀ ਪੁਲਿਸ ਨੂੰ ਕਹਿ ਕੇ ਜਾਂਦੇ ਆ ਵੀ ਅੱਜ ਸ਼ਾਮ ਤੱਕ ਮਾਮਲਾ ਦਰਜ ਹੋਣਾ ਚਾਹੀਦਾ ਤੇ ਕਥਿਤ ਦੋਸ਼ੀ, ਕੋਈ ਵੀ ਦੋਸ਼ੀ, ਉਹਨਾਂ ਨੇ ਵੀ ਗੱਲ ਕਿਹਾ, ਜਿਨ੍ਹਾਂ ਨੇ ਦਬਾਇਆ, ਜਿਨ੍ਹਾਂ ਦੇ ਦਬਾਅ ਪਾਇਆ ਜਾਂ ਬੱਚਿਆਂ ਦੇ ਘਰੇ ਜਾ ਕੇ ਜਿਹੜੇ ਰੋਕਦੇ ਰਹੇ, ਉਹਨਾਂ ਤੇ ਮਾਮਲਾ ਦਰਜ ਕੀਤਾ ਜਾਵੇ। ਪਰ ਇੱਕ ਆ ਮੇਰੇ ਕੋਲ FIR ਹੈ, ਜਿਹੜੇ ਉਸ ਦਿਨ ਗੱਲਾਂ ਹੋਈਆਂ ਸੀ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਕਿੰਨੇ ਬੱਚਿਆਂ ਨੇ, ਮੈਂ ਇਹ ਨਹੀਂ ਕਹਿੰਦਾ, ਬੱਚਿਆਂ ਨੇ ਜਿਹੜੇ ਬਿਆਨ BC commission ਨੂੰ ਇੱਕ ਰਿਪੋਰਟ ਭੇਜੀ, ਕੰਪਲੇਂਟ ਪਾਈ, ਇੱਕ SC commission ਨੂੰ ਪਾਈ, ਇੱਕ ਚਾਈਲਡ ਕਮਿਸ਼ਨ ਨੂੰ ਪਾਈ, ਇੱਕ SSP ਸਾਹਿਬ ਨੂੰ ਪਾਈ। ਉਹਦੇ ਵਿੱਚ ਉਹਨਾਂ ਸਾਰੀਆਂ ਅਧਿਆਪਕਾਂ ਦੇ ਨਾਂ ਨੇ, ਉਹਨਾਂ ਸਾਰੇ ਮਾਸਟਰਾਂ ਦੇ ਨਾਂ ਨੇ ਜਿਹੜੇ ਇਸ ਨੂੰ ਮਾਮਲੇ ਨੂੰ ਦਬਾਉਣ 'ਚ ਲੱਗੇ ਹੋਏ ਸੀ। ਇੱਕ FIR ਦਰਜ ਕਰ ਦਿੱਤੀ ਗਈ ਇੱਕ ਸ਼ਖਸ ਤੇ, ਇੱਕ ਬੰਦੇ ਦੇ FIR ਦੀ ਕਾਪੀ ਮੇਰੇ ਹੱਥ 'ਚ ਹੈ, ਇਹ ਦਰਜ ਕਰ ਦਿੱਤੀ ਗਈ। ਬਾਕੀ ਕਿੱਥੇ ਨੇ? ਤਾਂ ਮੈਂ ਅੱਜ ਕਹਿੰਦਾ ਸੀ ਬਾਕੀ ਪਰਤਾਂ ਖੁੱਲ੍ਹਦੀਆਂ ਹਾਲੇ ਬਾਕੀ ਨੇ।
ਦੇਖੋ,
ਮੈਂ ਕਹਿੰਦਾ ਜੇ ਭੱਜ ਕੇ ਜਾਣਗੇ ਤਾਂ ਜਾਣਗੇ ਕਿੱਥੇ? ਇਸ ਗੱਲਾਂ ਦੇ ਵਿਦ ਪ੍ਰੂਫ ਨੇ ਅਨੂ ਜੀ, ਆਪਾਂ ਬਿਨਾਂ ਪ੍ਰੂਫਾਂ ਤੋਂ ਗੱਲ ਨਹੀਂ ਕਰਦੇ।
13 ਬੱਚੇ ਅੱਗੇ ਆਏ ਨੇ, ਗਿਣਤੀ 'ਚ ਹੋਰ ਵੀ ਵਾਧਾ ਹੋਵੇਗਾ ਅਗਰ ਬੱਚਿਆਂ ਨੂੰ ਦੁਬਾਰਾ ਆ ਕੇ ਕਿਸੇ ਉੱਚ ਅਧਿਕਾਰੀ ਵੱਲੋਂ ਜਾਂ ਸਿੱਖਿਆ ਵਿਭਾਗ ਦੇ ਅਧਿਕਾਰੀ ਵੱਲੋਂ ਸਮਝਾਇਆ ਜਾਵੇ ਕਿ ਡਰੋ ਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਬਿਲਕੁਲ।
ਹੋਰ ਟੀਚਰ ਵੀ ਫਸ ਸਕਦੇ ਨੇ ਇਸ ਮਾਮਲੇ 'ਚ, ਬੈਡ ਟੱਚ ਦੇ ਮਾਮਲੇ 'ਚ।
ਵੇਖੋ ਜੀ, ਬੈਡ ਟੱਚ ਗੁੱਡ ਟੱਚ ਬਾਰੇ ਮੈਂ ਗੱਲ ਕਰਦਾ। ਮੇਰੀ ਅੱਜ ਵੀ ਗੱਲ ਹੋਈ ਆ ਅਨਾਮਿਕਾ ਸੰਧੂ ਹੋਰੀ। ਅਨਾਮਿਕਾ ਸੰਧੂ ਹੋਰਾਂ ਦੀ ਇੱਕ ਸੋਚ ਸੁਸਾਇਟੀ ਚੱਲ ਰਹੀ ਹੈਗੀ ਹੈ ਪੂਰੇ ਪੰਜਾਬ, ਪੂਰੇ ਦੇਸ਼ ਦੀ ਗੱਲ ਕਰਦਾ ਤਾਂ 800 ਤੋਂ ਵੱਧ ਮੈਨੂੰ ਲੱਗਦਾ ਜਾਂ ਪਤਾ ਨਹੀਂ ਕਿ 8000 ਤੋਂ ਵੱਧ ਉਹਨਾਂ ਨੇ ਸੈਮੀਨਾਰ ਲਗਾ ਦਿੱਤੇ, ਗੁੱਡ ਟੱਚ ਬੈਡ ਟੱਚ।
ਸੈਮੀਨਾਰ ਲਗਵਾਇਆ
ਅੱਜ ਜਿਹੜਾ ਮਾਮਲਾ ਉਜਾਗਰ ਹੋਇਆ, ਅਨਾਮਿਕਾ ਸੰਧੂ ਹੋਰੀ ਜੇ ਸੈਮੀਨਾਰ ਨਾਲ ਲਾਉਂਦੇ, ਮਨਦੀਪ ਟਾਂਗਰਾ ਹੋਰੀ ਤੇ ਦੋਨਾਂ ਨੇ ਬੂਟਾ ਰਾਮ ਧਰਮਸ਼ਾਲਾ ਦੇ ਵਿੱਚ ਰਮਿੰਦਰ ਸਿੰਘ ਆਵਲਾ ਨੇ ਉਹ ਪ੍ਰੋਗਰਾਮ ਕਰਵਾਇਆ ਸੀ।
ਟਾਂਗਰਾ ਮੈਡਮ ਜੀ, ਹਾਂ, ਸਾਰੀ ਮਿਹਨਤ ਹੀ ਉਹਨਾਂ ਦੀ ਸੀ।
ਮਿਹਨਤ ਉਹਨਾਂ ਦੀ ਸੀ, ਪਰ ਬੱਚਿਆਂ ਲਈ ਉਹ ਪ੍ਰੋਗਰਾਮ ਕਰਵਾਇਆ ਗਿਆ। ਉਸ ਪ੍ਰੋਗਰਾਮ ਦੀ, ਉਸ ਸੈਮੀਨਾਰ ਦੀ, ਲੋਕ ਕਹਿੰਦੇ ਸੈਮੀਨਾਰ ਲੱਗਿਆ ਫਾਇਦਾ ਕੀ ਹੋਇਆ?
ਆਏ
ਫਾਇਦਾ ਹੁੰਦਾ, ਫਾਇਦਾ ਇਹ ਹੋਇਆ, ਉਹ ਸੈਮੀਨਾਰ ਹੁੰਦਾ, ਉਸ ਜਦੋਂ ਸੈਮੀਨਾਰ ਹੁੰਦਾ, ਮੇਰਾ ਖਿਆਲ ਇਹ ਹੈ ਉਸ ਦਿਨਾਂ ਦੇ ਵਿੱਚ ਬੱਚਿਆਂ ਨਾਲ ਹਰਕਤਾਂ ਹੋ ਰਹੀਆਂ ਸੀ, ਜਿਸ ਕਰਕੇ ਉਹ ਬੱਚਿਆਂ 'ਤੇ ਅਸਰ ਰਿਹਾ। ਉਸ ਤੋਂ ਬਾਅਦ ਛੁੱਟੀਆਂ ਹੋ ਜਾਂਦੀਆਂ ਨੇ, ਛੁੱਟੀਆਂ ਤੋਂ ਬਾਅਦ ਜਿਵੇਂ ਸਕੂਲ ਲੱਗਦਾ ਤੇ ਮਾਮਲਾ ਫਿਰ ਹਰਕਤ ਹੁੰਦੀ ਹੈ, ਹਰਕਤ ਹੁੰਦੀ ਤਾਂ ਬੱਚੇ ਅੱਗੇ ਨਿਕਲ ਕੇ ਆ ਜਾਂਦੇ ਹੈਗੇ। ਮੈਂ ਵਾਅਦਾ ਕਰਦਾ ਤੁਹਾਡੀ ਗੱਲ ਦੇ ਵਿੱਚ, 12 ਬੱਚੇ ਉਹ ਨੇ ਜਿਹੜੇ ਪੀੜਤ ਨੇ, ਇੱਕ ਬੱਚਾ ਉਹ ਹੈ ਇੰਟੈਲੀਜੈਂਟ ਬੱਚਾ ਉਹ ਜਿਹੜਾ ਇਸ ਸਾਰੇ ਮਾਮਲੇ ਦਾ ਗਵਾਹ ਹੈ।
ਜਿਸ ਨੇ ਸਾਰਾ ਮਾਮਲਾ ਆਪਦੀਆਂ ਸਹੇਲੀਆਂ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਆਪਾਂ ਇਸ ਮਾਮਲੇ ਨੂੰ ਉਜਾਗਰ ਕਰਨਾ ਚਾਹੁੰਦੇ ਕਿ ਗੁੱਡ ਟੱਚ ਬੈਡ ਟੱਚ। ਉਹ ਸੈਮੀਨਾਰ ਅਨਾਮਿਕਾ ਸੰਧੂ ਦਾ ਲਗਾਇਆ ਹੋਇਆ। ਮੈਂ ਇੱਕ ਗੱਲ ਹੋਰ ਵਾਧਾ ਕਰਦਾ, ਸ਼ਾਇਦ ਮੈਨੂੰ ਲੱਗਦਾ ਕੱਲ੍ਹ ਅਨਾਮਿਕਾ ਸੰਧੂ ਹੋਰੀ ਇਹਨਾਂ 13 ਬੱਚਿਆਂ ਲਈ ਸਪੈਸ਼ਲ ਆ ਰਹੇ ਨੇ, ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੀ, ਉਹਨਾਂ ਬੱਚਿਆਂ ਨੂੰ ਮੈਂਟਲੀ ਤੌਰ ਤੇ ਹੋਰ ਪ੍ਰਪੇਅਰ ਕਰਨ ਲਈ ਵੀ ਤੁਸੀਂ ਅੱਗੇ ਨਿਕਲ ਕੇ ਆਏ। ਤੇ ਜਿਹੜਾ ਸੈਮੀਨਾਰ ਲੱਗਿਆ ਸੀ, ਅਨਾਮਿਕਾ ਹੋਰੀ ਵੀ ਕੱਲ੍ਹ ਇੱਥੇ ਪਹੁੰਚ ਰਹੇ ਆ। ਪਰ ਇੱਥੇ BC commission chairman ਦੇ ਦਖਲ ਤੋਂ ਬਾਅਦ ਮਾਮਲਾ ਦਰਜ ਹੋਇਆ, ਬੰਦਾ ਗ੍ਰਿਫਤਾਰ ਵੀ ਹੋਇਆ। ਪਰ ਜਿਨ੍ਹਾਂ ਲੋਕਾਂ ਨੇ ਮਾਮਲਾ ਦਬਾਇਆ, ਬਖਸ਼ੇ ਉਹ ਵੀ ਨਹੀਂ ਜਾਣੇ ਚਾਹੀਦੇ, ਕਾਰਵਾਈ ਉਹਨਾਂ ਤੇ ਵੀ ਹੋਊਗੀ। ਕੁਝ ਖੁਲਾਸੇ ਹੋਰ ਹੋਣੇ ਬਾਕੀ ਹੈਗੇ ਆ। ਮੈਂ ਗੱਲ ਕਿਉਂ ਕਹਿ ਰਿਹਾ, ਬਹੁਤ ਸਾਰੇ ਪ੍ਰੂਫ ਜਿਹੜੇ ਆ ਅੱਜ ਮੇਰੇ ਕੋਲ ਹੋਰ ਪਹੁੰਚੇ ਆ। ਲੋਕ ਲਗਾਤਾਰ ਜਿਹੜੇ ਨੇ, ਜੇਕਰ ਇਹ ਜਾਂਚ ਸਹੀ ਦਿਸ਼ਾ ਦੇ ਵਿੱਚ ਜਾਂਦੀ ਆ, ਮੈਂ ਸਿੱਖਿਆ ਕ੍ਰਾਂਤੀ ਵਾਲਿਆਂ ਦੀ ਗੱਲ ਕਰਦਾ, ਸਰਕਾਰ ਨੂੰ ਚਾਹੀਦਾ ਸੀ ਜਿਸ ਦਿਨ ਕੰਪਲੇਂਟ ਗਈ ਹੈ ਉਸੇ ਦਿਨ ਉਸ ਬੰਦੇ ਨੂੰ ਬਰਖਾਸਤ ਕੀਤਾ ਜਾਂਦਾ, ਉਸੇ ਦਿਨ ਉਹਨੂੰ ਸਸਪੈਂਡ ਕੀਤਾ ਜਾਂਦਾ।
ਰੈਪਿਡ ਐਕਸ਼ਨ ਫੋਰਸ ਬਣਾਉਣੀ ਚਾਹੀਦੀ ਸੀ, ਟੀਮ ਬਣਾਉਣੀ
ਜਿਹੜੀ ਕਾਰਵਾਈ ਪੰਜਾਬ ਪੁਲਿਸ ਨੇ ਕੀਤੀ ਹੈ, ਉਸ ਤੋਂ ਪਹਿਲਾਂ ਕਾਰਵਾਈ ਮਹਿਕਮੇ ਦੀ ਬਣਦੀ ਸੀ।
ਬਣਦੀ ਸੀ।
ਮਹਿਕਮਾ ਕੁੰਭਕਰਨੀ ਨੀਂਦ ਸੁੱਤਾ ਹੋਇਆ। ਅੱਜ ਅਨਾਮਿਕਾ ਹੋਰਾਂ ਨੇ ਵੀ ਮੇਲਾਂ ਭੇਜੀਆਂ ਨੇ, ਹਰੇਕ ਬੰਦੇ ਨੇ ਮੇਲਾਂ ਭੇਜੀਆਂ ਨੇ, FIR ਦੀ ਕਾਪੀਆਂ ਤੱਕ ਜਿਹੜੀਆਂ ਨੇ ਪੰਜਾਬ ਸਰਕਾਰ ਤੱਕ ਪਹੁੰਚਾ ਦਿੱਤੀਆਂ ਗਈਆਂ, ਪਰ ਸਿੱਖਿਆ ਵਿਭਾਗ ਸੁੱਤਾ ਕਿੱਥੇ ਆ? ਕੁੰਭਕਰਨੀ ਨੀਂਦ ਸੁੱਤਾ। ਅਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ 'ਚ ਅੱਜ ਸਕੂਲ ਆਫ ਐਮੀਨੈਂਸ ਮੈਂ ਇੱਕ ਵਾਅਦਾ ਕਰਦੇ ਹਾਂ, ਜਿਹੜੇ ਬੱਚੇ ਆਏ ਆ, ਇਹ ਬੱਚੇ CBI, CBSE, ICSE board ਤੋਂ ਬੱਚੇ ਇੱਧਰ ਆਏ ਆ। ਇਹ ਬੱਚੇ ਕੋਈ ਮਾੜੇ ਮੋਟੇ ਬੱਚੇ ਨਹੀਂ ਆ। ਇਹਨਾਂ ਬੱਚਿਆਂ ਨੇ ਸਕੂਲ ਆਫ ਐਮੀਨੈਂਸ 'ਚ ਐਡਮਿਸ਼ਨ ਲੈਣ ਲਈ ਸਭ ਤੋਂ ਪਹਿਲਾਂ ਟੈਸਟ ਕਲੀਅਰ ਕੀਤਾ। ਇੰਟੈਲੀਜੈਂਟ ਬੱਚੇ ਨੇ, ਕੋਈ ਉਹ ਬੱਚੇ ਨਹੀਂ ਹੈਗੇ ਮਾਤਾ ਦਾ ਮਾਲ ਇਕੱਠਾ ਕੀਤਾ। ਇੰਟੈਲੀਜੈਂਟ ਬੱਚੇ ਨੇ ਜਿਹੜੇ ਸਾਰੇ ਬੱਚੇ, 8ਵੀਂ ਵਾਲੇ ਚਾਹੇ 9ਵੀਂ ਵਾਲੇ ਆ ਚਾਹੇ 10ਵੀਂ ਵਾਲੇ, ਸਾਰੇ ਇੰਟੈਲੀਜੈਂਟ ਬੱਚੇ ਨੇ, ਜਿਸ ਕਰਕੇ ਮਾਮਲਾ ਉਜਾਗਰ ਹੋਇਆ। ਗੁੱਡ ਟੱਚ ਬੈਡ ਟੱਚ ਵਰਗੇ ਸੈਮੀਨਾਰ ਪੂਰੇ ਪੰਜਾਬ ਦੇ ਹਰ, ਚਾਹੇ ਉਹ ਪ੍ਰਾਇਮਰੀ ਸਕੂਲ ਹੈ, ਚਾਹੇ ਮਿਡਲ ਸਕੂਲ ਹੈ, ਚਾਹੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, 10ਵੀਂ ਤੱਕ ਦੇ ਸਕੂਲ ਨੇ, ਹਰੇਕ ਸਕੂਲ ਪ੍ਰਾਈਵੇਟ ਹੋਵੇ ਸਰਕਾਰੀ ਹੋਵੇ, ਹਰੇਕ ਸਕੂਲ ਦੇ ਵਿੱਚ ਅਜਿਹੇ ਸੈਮੀਨਾਰ ਹੋਣੇ ਚਾਹੀਦੇ ਨੇ, ਅਜਿਹੀ ਜਾਣਕਾਰੀ ਮਾਪਿਆਂ ਤੱਕ ਜਾਣੀ ਚਾਹੀਦੀ ਹੈ। ਪਰ ਵੱਡੀ ਗੱਲ ਹੈ, ਮਾਪੇ ਵੀ ਸਲੂਟ ਦੇ ਹੱਕਦਾਰ ਨੇ, ਕਿਉਂਕਿ ਮਾਪੇ ਨਿਕਲ ਕੇ ਸਾਹਮਣੇ ਆਏ, ਬੱਚੇ ਨਿਕਲ ਕੇ ਸਾਹਮਣੇ ਆਏ।
ਬਹੁਤ ਵੱਡੀ ਗੱਲ ਹੈ।
ਬਹੁਤ ਸਾਰੀਆਂ ਗੱਲਾਂ ਇਹ ਹੁੰਦੀਆਂ ਨੇ, ਸਮਾਜ ਦੇ ਵਿੱਚ ਰਹਿੰਦੇ ਆ, ਬੱਚਿਆਂ ਨੂੰ ਜਨਤਕ ਨਹੀਂ ਕੀਤਾ ਜਾ ਸਕਦਾ। ਬੱਚਿਆਂ ਦੇ ਨਾਂ ਜਿੱਦਾਂ FIR ਦੇ ਵਿੱਚ ਜਨਤਕ ਨਹੀਂ ਹੈਗੇ, ਜਨਤਕ ਨਹੀਂ ਕੀਤਾ ਜਾ ਸਕਦੇ। ਜੇਕਰ ਸਾਰੇ ਬੱਚੇ ਨਾਬਾਲਗ ਨੇ, 18 ਸਾਲ ਤੋਂ ਸਾਰੇ ਘੱਟ ਨੇ, ਪਰ ਇੱਕ ਹਿੰਮਤ ਜਿਹੜੀ ਹੈ ਅਨਾਮਿਕਾ ਸੰਧੂ ਹੋਰਾਂ ਦੀ, ਜਿਹੜੀ ਸੋਚ ਸੀ, ਜਿਸ ਮਕਸਦ ਦੇ ਨਾਲ ਉਹ ਚੱਲੇ ਹੋਏ ਸੀ, ਉਸ ਮਕਸਦ ਦੇ ਤਹਿਤ ਇਹ ਸੈਮੀਨਾਰ ਹੋਇਆ, ਇਹ ਬੱਚੇ ਅੱਗੇ ਨਿਕਲ ਕੇ ਆਏ। ਦੂਸਰੇ ਪਾਸੇ ਗੱਲ ਕਰਦੇ ਹੈਗੇ ਆ, ਡਿਪਾਰਟਮੈਂਟ ਦੇ ਵਿੱਚ, ਇਸ ਦਫ਼ਤਰ ਦੇ ਵਿੱਚ, ਇਸ ਸਕੂਲ ਦੇ ਵਿੱਚ ਇੱਕ ਅਜਿਹਾ ਅਧਿਆਪਕ ਹੈ ਜਿਸ ਦੀ ਬੋਲਬਾਣੀ, ਉਸ ਦਾ ਰਵੱਈਆ, ਸਾਰੇ ਅਧਿਆਪਕ ਤੰਗ ਨੇ। ਉਸ ਦੇ ਸਬੰਧ ਦੇ ਵਿੱਚ ਲੋਕਾਂ ਨੇ, ਬੱਚਿਆਂ ਨੇ, ਹੋਰ ਜਿਹੜੇ ਇੱਥੋਂ ਸਕੂਲ ਦੇ ਸਟਾਫ ਨੇ ਖੁੱਲ੍ਹ ਕੇ ਦੱਸਿਆ ਵੀ ਸਾਡੇ ਤੇ ਕਿਸ ਤਰੀਕੇ ਦਾ ਦਬਾਅ ਬਣਾਇਆ ਜਾਂਦਾ, ਕਿਸ ਤਰੀਕੇ ਦੀ ਇਹ ਸਾਰਾ ਚਲਾਇਆ ਜਾਂਦਾ। ਇੱਥੋਂ ਤੱਕ ਕਿ ਬੱਚਿਆਂ ਦੇ ਘਰਾਂ ਦੇ ਵਿੱਚ ਜਾ ਕੇ ਵੀ ਡਰਾਇਆ ਧਮਕਾਇਆ ਗਿਆ। ਅੱਜ ਇੱਕ ਇਨਕੁਆਇਰੀ ਹੋਰ ਹੋਈ ਹੈ। ਅੱਜ ਇਸ ਸਕੂਲ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਆਈ ਆ ਆਪਣੇ ਬਿਆਨ ਲੈਣ ਦੇ ਲਈ ਲੇਡੀ ਪੁਲਿਸ ਦੀ ਡਿਊਟੀ ਲਗਾਈ ਗਈ ਸੀ, ਕਿਉਂਕਿ ਸਾਰਾ ਮਾਮਲਾ ਸੰਜੀਦਾ ਹੈਗਾ।
ਬੱਚਿਆਂ ਦੇ ਬਿਆਨ ਲੈਣ,
ਲੇਡੀ ਪੁਲਿਸ ਨੇ ਬੱਚਿਆਂ ਦੇ ਬਿਆਨ ਲਏ।
ਨਾਲ ਬੱਚੀਆਂ ਸੀਗੀਆਂ,
ਉਸ ਤੋਂ ਬਾਅਦ ਇੱਕ ਇਨਕੁਆਰੀ ਹੋਰ ਡਿਪਾਰਟਮੈਂਟ 'ਚ ਖੁੱਲ੍ਹੀ ਹੋਈ ਹੈ, ਉਹਨਾਂ ਨੇ ਵੀ ਬਿਆਨ ਲਿਆ। ਅੱਜ ਫਿਰ ਬੱਚਿਆਂ ਦੇ ਦੁਬਾਰਾ ਬਿਆਨ ਕਲਮਬੱਧ ਕੀਤੇ ਗਏ, ਮਾਪਿਆਂ ਦੇ ਬਿਆਨ ਕਲਮਬੱਧ ਕੀਤੇ ਗਏ ਵੀ ਕਿਹੜੇ ਕਿਹੜੇ ਅਧਿਆਪਕ ਨੇ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਉਸ ਬੱਚਿਆਂ ਦੇ ਮਾਪਿਆਂ ਨੂੰ ਡਰਾਇਆ, ਧਮਕਾਇਆ, ਇੱਥੋਂ ਤੱਕ ਗਿਆ ਇਸ ਸਕੂਲ ਤੋਂ ਆਪਦੇ ਬੱਚੇ ਛੁਡਾ ਲਓ, ਪ੍ਰਾਈਵੇਟ ਸਕੂਲ 'ਚ ਬੱਚੇ ਦਾਖਲ ਕਰਾ ਲਓ, ਫੀਸ ਅਸੀਂ ਦਿਆਂਗੇ। ਕਿਉਂ ਬਈ, ਤੇਰੇ ਕੋਲ ਪੈਸੇ ਜ਼ਿਆਦਾ ਨੇ, ਤੂੰ ਉਹਨਾਂ ਬੱਚਿਆਂ ਦੀ ਫੀਸ ਭਰੂਗਾ, ਤੇਰੇ ਕੋਲ ਪੈਸੇ ਜ਼ਿਆਦਾ ਨੇ। ਜਿਹੜੇ ਲੋਕ ਇਹ ਜਾ ਕੇ ਆਏ ਆ ਉਹਨਾਂ 'ਤੇ ਵੀ ਕਾਰਵਾਈ ਬਣਦੀ। ਮੈਂ ਗੱਲ ਕਰਦਾ, ਜੇਕਰ ਇਸ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਹੋ ਜਾਵੇ, ਡਿਪਾਰਟਮੈਂਟ ਉਹ ਭਗਵੰਤ ਮਾਨ ਕਹਿੰਦਾ ਰਿਸ਼ਵਤ ਬੰਦ, ਜੇ ਰਿਸ਼ਵਤ ਨਾ ਚੱਲੇ ਤੇ ਮੈਂ ਕਿਹਾ ਮਾਮਲਾ ਇੰਨਾ ਵੱਡਾ ਉਜਾਗਰ ਹੋ ਸਕਦਾ, ਇੱਥੇ ਹੋਰ ਪਰਤਾ 13 ਬੱਚੇ ਨਹੀਂ, ਇੱਥੇ ਬੱਚੇ ਹੋਰ ਵੀ ਨਿਕਲ ਕੇ ਆ ਸਕਦੇ ਨੇ। ਪਰ ਹੁਣ ਇਹ ਲੱਗਦਾ ਹੈਗਾ, ਜੇਕਰ ਆਪਾਂ ਸਿੱਖਿਆ ਵਿਭਾਗ ਦੀ ਗੱਲ ਕਰਦੇ ਹਾਂ, ਸਿੱਖਿਆ ਵਿਭਾਗ ਕਿਤੇ ਨਾ ਕਿਤੇ ਸੁੱਤਾ ਜ਼ਰੂਰ ਦਿਖਾਈ ਦੇ ਰਿਹਾ। ਸਲੂਟ ਕਰਦੇ ਹਾਂ ਪੰਜਾਬ ਪੁਲਿਸ ਨੂੰ, ਸਲੂਟ ਕਰਦੇ ਹਾਂ SSP ਸਰਦਾਰ ਭੁਪਿੰਦਰ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਜਦੋਂ ਹੀ ਐਪਲੀਕੇਸ਼ਨ ਗਈ ਹੈ ਤੁਰੰਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ। ਵੱਡੀ ਗੱਲ, ਸਭ ਤੋਂ ਵੱਡੀ ਗੱਲ, ਮਾਮਲੇ ਬੜੇ ਦਰਜ ਹੁੰਦੇ ਨੇ। SHO Sardar Jaswinder Singh Brar ਹੋਰਾਂ, DSP ਸਰਦਾਰ ਸਤਨਾਮ ਸਿੰਘ ਹੋਰਾਂ ਦੀ ਟੀਮ ਨੇ ਜਦੋਂ FIR ਦਰਜ ਹੁੰਦੀ ਹੈ ਤੇ ਉਸ ਵਿਅਕਤੀ ਨੂੰ ਮੌਕੇ 'ਤੇ ਗ੍ਰਿਫਤਾਰ ਕਰਕੇ ਲਿਆਉਣਾ ਛੋਟੀ ਗੱਲ ਨਹੀਂ ਹੈਗੀ। ਪਰ ਇੱਕ ਗੱਲ ਜਿੱਥੇ ਪੁਲਿਸ ਦੀ ਤਾਰੀਫ ਬਣਦੀ ਹੈ, ਇੱਕ ਗੱਲ ਹੋਰ ਜ਼ਰੂਰ ਕਹੂੰਗਾ, ਕਿਤੇ ਨਾ ਕਿਤੇ ਜਿਹੜੀ ਜਾਣਕਾਰੀ ਮੇਰੇ ਕੋਲ ਪਹੁੰਚੀ ਹੈ ਸੂਤਰਾਂ ਤੋਂ, ਕਹਿੰਦੇ VIP treatment ਵੀ ਦਿੱਤਾ ਗਿਆ ਉਸ ਅਧਿਆਪਕ ਨੂੰ। ਉਹ ਹੁਣ ਕਿਹਨੇ ਦਿੱਤਾ VIP treatment, ਉਹਦੀ ਜਾਂਚ ਵੀ ਹੋਣੀ ਬਣਦੀ ਹੈ।
ਤੇ ਫਿਰ ਗ੍ਰਿਫਤਾਰ ਕਰਨ ਦਾ ਕੀ ਫਾਇਦਾ ਜੇ ਉਹ
ਜੇ ਪੁਲਿਸ ਨੇ ਪ੍ਰਸ਼ੰਸਾ ਦਾ ਕੰਮ ਕੀਤਾ ਤਾਂ ਪ੍ਰਸ਼ੰਸਾ ਕਰਾਂਗੇ, ਜੇਕਰ VIP treatment ਦਿੱਤਾ ਗਿਆ ਤਾਂ ਉਹਨਾਂ ਤੇ ਵੀ ਗਾਜ ਡਿੱਗਣੀ ਜ਼ਰੂਰੀ ਹੈ, ਜਿਹੜੇ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ। ਹਨੂ ਜੀ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਅੱਜ ਆ ਸਕੂਲ ਦੇ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਵਧੀਆ ਇਹ ਸਕੂਲ ਕਿਉਂ ਹੈ, ਇੱਥੇ ਬੋਰਡ ਸੀ ਅੰਦਰ ਰੱਖ ਦਿੱਤੇ ਗਏ, ਸ਼ਾਇਦ ਇੱਥੇ ਪਏ ਹੋਣਗੇ। ਇਸ ਸਕੂਲ ਦੇ ਬੱਚੇ ਪੋਜੀਸ਼ਨਾਂ ਲੈ ਕੇ ਅੱਗੇ ਨਿਕਲੇ, ਇਸੇ ਸਕੂਲ ਦੇ ਬੱਚਿਆਂ ਦੀਆਂ ਉਹ ਫੋਟੋਆਂ ਲੱਗੀਆਂ ਨੇ। ਜੇਕਰ ਪੜ੍ਹਾਈ 'ਚ ਨੰਬਰ ਵੱਧ ਆਏ ਤਾਂ ਇਸ ਸਕੂਲ ਦੇ ਬਦੌਲਤ ਇਸ ਸਕੂਲ ਦਾ ਨਾਮ ਸੀ, ਇਸ ਸਕੂਲ ਦਾ ਇਲਾਕੇ ਦਾ ਨਾਮ ਸੀ।
ਇਲਾਕੇ ਦਾ ਨਾਮ ਹੋਇਆ।
ਲੋਕਾਂ ਨੂੰ, ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਇੰਨਾ ਕੌਨਫੀਡੈਂਸ ਹੁੰਦਾ ਅਸੀਂ ਆਪਦੇ ਚੰਗੇ ਸਕੂਲ ਦੇ ਵਿੱਚ ਬੱਚੇ ਪਾਏ ਆ। ਇਸ ਸਕੂਲ ਦੇ ਵਿੱਚ ਮੈਂ ਕਹਿ ਦਿੰਦਾ ਕੈਮਰਾ ਔਨ ਕੈਮਰਾ, ਮੇਰੇ ਦੋਨੋਂ ਬੱਚੇ ਇੱਥੇ ਪੜ੍ਹਦੇ ਸੀ। ਮੇਰੀ ਬਿਟੀਆ, ਵੱਡੀ ਬਿਟੀਆ ਇਸ ਸਕੂਲ ਪੜ੍ਹ ਕੇ ਗਈ ਹੈ ਇਸ ਵਾਰ ਪਲੱਸ 2, 94% ਨੰਬਰ ਜਿਹੜੇ ਆਉਂਦੇ ਆਏ ਆ। ਸਕਾਲਰਸ਼ਿਪ 50% ਲੈ ਕੇ ਬੱਚਾ ਗਿਆ ਇਸ ਸਕੂਲ ਦਾ ਪੜ੍ਹਿਆ ਹੋਇਆ। ਜੇ 20 ਲੱਖ ਰੁਪਈਆ ਉਸ ਯੂਨੀਵਰਸਿਟੀ ਦਾ ਖਰਚਾ ਆਊਗਾ ਤਾਂ 10 ਲੱਖ ਰੁਪਈਆ ਪੇ ਕਰਨਾ ਪਊਗਾ ਇਸ ਸਕੂਲ ਦੀ ਬਦੌਲਤ। ਪੜ੍ਹਾਈ ਵਿੱਚ ਕਮੀ ਨਹੀਂ ਹੈ, ਪਰ ਜਿਹੜੀ ਕਮੀ ਮੈਂ ਉਸ ਵਿਅਕਤੀ ਨੂੰ ਮਿਲਿਆ, ਮੈਂ ਇੱਕ ਦਾਅਵਾ ਹੋਰ ਕਰ ਦਿੰਦਾ, ਜਿਸ ਸ਼ਖਸ ਨੇ ਇਹ ਕੰਮ ਕੀਤਾ, ਮੈਂ ਉਹਦਾ, ਮੇਰੇ ਕੋਲ ਔਨ ਰਿਕਾਰਡ ਹੈ, ਵਿਦ ਪ੍ਰੂਫ ਹੈ, ਲੋੜ ਪਈ ਤਾਂ ਉਹ ਜਿਹੜੇ ਪ੍ਰੂਫ ਹੈ, ਬੜਾ ਵੱਡਾ ਪ੍ਰੂਫ ਹੈ। ਜੇਕਰ ਜਿਹੜੀ ਇਨਕੁਆਰੀ ਅੱਜ ਹੋਈ ਹੈ, ਜੇਕਰ ਇਹਨਾਂ ਅਧਿਆਪਕਾਂ ਨੂੰ ਛੱਡਿਆ ਗਿਆ, ਉਹ ਕੋਰਟ ਦੇ ਵਿੱਚ ਪ੍ਰੂਫ ਪੇਸ਼ ਕਰਾਂਗੇ।
3-4 ਮਹੀਨੇ ਪਹਿਲਾਂ ਮਾਸਟਰ ਆਇਆ, ਉਹ ਮਾਸਟਰ ਕਿਹਨਾਂ ਦੇ ਹੱਥ ਦੀ ਕਠਪੁਤਲੀ ਬਣਿਆ, ਕਿਹੜੇ ਲੋਕਾਂ ਨੇ ਉਹਨਾਂ ਨੂੰ ਸ਼ਹਿ, ਉਹ ਕਹਿੰਦਾ ਮੈਨੂੰ ਇੱਥੋਂ ਤੱਕ ਕਿਹਾ ਗਿਆ ਸੀ ਨਿਬੜ ਗਿਆ ਕੰਮ, ਡਿਪਾਰਟਮੈਂਟ ਮੈਂ ਦੇਖ ਲਊਂਗਾ, ਤੇਰੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੂੰ ਘਰੇ ਜਾ ਕੇ ਬੈਠ ਜਾ। ਉਹ ਬੰਦਾ ਘਰੇ ਬੈਠਾ ਸੀ ਤਾਂ ਪੁਲਿਸ ਨੇ ਦਬੋਚ ਲਿਆ। ਤੇ ਪੁਲਿਸ ਇਸ ਗੱਲੋਂ ਮੈਂ ਤਾਂ ਕਹਿੰਦਾ ਪ੍ਰਸ਼ੰਸਾ ਦੀ ਪਾਤਰ ਹੈ, ਕਿਸੇ ਮਸਲੇ ਦੇ ਵਿੱਚ GURUHARSAHAI ਦੀ ਪੁਲਿਸ ਨੇ ਪਹਿਲ ਦੇ ਆਧਾਰ ਤੇ ਕੰਮ ਕੀਤਾ। ਪਰ ਹੁਣ ਜਾਂਚ ਇੱਥੇ ਹੈ, ਉਸ ਦਾ ਰਿਮਾਂਡ ਨਹੀਂ ਮਿਲਿਆ, ਰਿਮਾਂਡ ਨਹੀਂ ਮਿਲਿਆ, 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਅਜੇ ਵੀ ਜਿੱਦਾਂ ਬਿਆਨ ਕਲਮਬੰਦ ਪੁਲਿਸ ਨੇ ਕਰ ਰਿਹਾ ਹੈਗਾ, ਪੁਲਿਸ ਦੁਬਾਰਾ ਉਹਨੂੰ ਲਿਆ ਸਕਦੀ ਹੈ, ਪੁੱਛਗਿੱਛ ਵਿੱਚ ਦੁਬਾਰਾ ਲਿਆ ਸਕਦੀ ਹੈ। ਜੇਕਰ ਉਹ ਬੰਦੇ ਨੇ ਜ਼ਬਾਨ ਪੱਟ ਲਈ, ਦੱਬੀ ਜ਼ਬਾਨ ਜੋ ਬੰਦਾ ਬੋਲਦਾ, ਜੋ ਸੂਤਰ ਮੇਰੇ ਤੱਕ ਹੈਗੇ, ਉਹਨਾਂ ਨੇ ਉਹਨਾਂ ਦੇ ਕੋਲ ਗੱਲ ਕੀਤੀ ਹੈ ਵੀ ਉਸ ਬੰਦੇ ਕਰਕੇ ਮੈਂ ਵੀ ਫਸਿਆ, ਉਹ ਬਚ ਗਿਆ। ਜੇਕਰ ਉਹ ਬੰਦਾ ਉਸ ਦਿਨ ਕੋਰਟ ਦੇ ਵਿੱਚ ਬੋਲ ਦਿੰਦਾ ਤੇ ਸ਼ਾਮ ਤੋਂ ਉਸ ਬੰਦੇ ਦੇ ਵੀ ਆ ਜਾਣੀ ਸੀ, ਜਿਸ ਬੰਦੇ ਨੇ ਉਹਨੂੰ ਸ਼ਹਿ ਦਿੱਤੀ, ਜਿਸ ਬੰਦੇ ਨੇ ਉਹਨੂੰ ਗੱਲਾਂ ਦੇ ਵਿੱਚ ਵਲਾਈ ਰੱਖਿਆ, ਤੇਰਾ ਕੁਛ ਨਹੀਂ ਹੋਣ ਦਿੰਦੇ। ਤੇ ਉਹ ਲੋਕ ਵੀ ਅੱਗੇ ਆਉਣੇ ਚਾਹੀਦੇ ਨੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਬਹੁਤ ਸਾਰੇ ਪ੍ਰੂਫ ਸਾਡੇ ਕੋਲ ਨੇ, ਕਰਾਂਗੇ, ਲੱਗੇ ਹੋਏ ਆ ਬੱਚਿਆਂ ਦੇ ਮਾਮਲਿਆਂ ਦੇ ਵਿੱਚ, ਛੋਟੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਸਾਡੀ ਟੀਮ ਲਗਾਤਾਰ ਕੰਮ ਕਰ ਰਹੀ ਹੈਗੀ ਹੈ। ਇਸ ਮਾਮਲੇ ਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਛਾਪਿਆ। ਮੈਂ ਗੱਲ ਹੋਰ ਕਹਿੰਦਾ, BC commission ਆਪਦਾ ਕੰਮ ਕਰਕੇ ਚਲਾ ਗਿਆ, SC commission Jasvir Singh ਗੜੀ ਹੋ ਰਹੀ, ਸ਼ਾਇਦ ਮੈਨੂੰ ਲੱਗਦਾ ਨਿਊਜ਼ੀਲੈਂਡ ਦੇ, ਜਦੋਂ ਨਿਊਜ਼ੀਲੈਂਡ ਤੋਂ ਇੰਡੀਆ ਵਾਪਸ ਆਉਣਗੇ ਇੱਥੇ SC commission ਵੀ ਆਊਗਾ, ਇੱਥੇ ਚਾਈਲਡ ਕਮਿਸ਼ਨ ਵੀ ਆਊਗਾ। ਇੱਥੇ ਪਤਾ ਨਹੀਂ ਜਿਹੜੀਆਂ ਫਾਈਲਾਂ ਜਾ ਚੁੱਕੀਆਂ ਨੇ, ਕਿੰਨੀਆਂ ਇਨਕੁਆਰੀਆਂ ਹੋ ਰਹੀਆਂ ਹੋਰ ਬਾਕੀ ਨੇ। ਤੇ ਲੱਗਦਾ ਹੈ ਉਹ ਪਰਮਾਤਮਾ ਉੱਤੇ ਅੱਜ ਮੌਸਮ ਵੀ ਸੁਹਾਨਾ ਹੈ ਤੇ ਇਹਨਾਂ ਬੱਚਿਆਂ ਨੂੰ ਇਨਸਾਫ ਜ਼ਰੂਰ ਮਿਲੂਗਾ। ਬੱਚਿਆਂ ਦੇ ਮਾਪੇ, ਬੱਚੇ ਇਸੇ ਤਰੀਕੇ ਖੜ੍ਹੇ ਰਹੇ ਤਾਂ ਜਿਹੜਾ ਐਕਟ ਲੱਗਿਆ ਇਸ ਦੇ ਵਿੱਚ ਲਿਖਿਆ ਹੋਇਆ, ਉਸ ਐਕਟ ਤੋਂ ਸਾਰੇ ਲੋਕ ਜਾਣੂ ਨੇ ਤੇ ਜਾਂਚ ਹੋਈ ਉਸ ਐਕਟ ਦੇ ਜ਼ਰੀਏ ਕਾਰਵਾਈ ਵੱਡੀ ਹੋ, ਮੈਂ ਕਿਹਾ ਬਹੁਤ ਕੁਝ ਬਾਹਰ ਆ ਸਕਦਾ, ਪਰ ਜਾਂਚ ਨਿਰਪੱਖ ਹੋਣੀ ਚਾਹੀਦੀ ਹੈ।
ਵੱਡੇ ਵੱਡੇ ਮਗਰਮੱਛ ਵੀ ਬਾਹਰ ਆਉਣਗੇ,
ਤੇ ਅਸੀਂ ਤਾਂ ਜੇ ਦੇਖਾਂਗੇ ਇਸ ਜਾਂਚ ਨੂੰ, ਦੇਖਾਂਗੇ, ਜੇ ਜਾਂਚ ਸਹੀ ਤਰੀਕੇ ਨਾਲ ਕੀਤੀ ਗਈ ਤਾਂ ਬਹੁਤ ਸਾਰੀਆਂ ਏਜੰਸੀਆਂ ਉੱਤੇ ਹੋਰ ਪਈਆਂ ਨੇ, ਹੋਰ ਬਹੁਤ ਰਸਤੇ ਨੇ।
ਹੋਰ ਰਸਤੇ ਵੀ ਹੈਗੇ ਆ।
ਇਸ ਮਾਮਲੇ ਨੂੰ ਠੰਡਾ ਨਹੀਂ ਪੈਣ ਦਿਆਂਗੇ। ਕਿਉਂ? ਕਿਉਂਕਿ ਬੱਚਿਆਂ ਦੀ ਜ਼ਿੰਦਗੀ ਨਾਲ ਜੁੜਿਆ ਮਾਮਲਾ ਹੈ। ਉਹਨਾਂ ਬੱਚਿਆਂ ਦੇ ਚਿਹਰੇ ਅਸੀਂ ਨਾ ਅੱਜ ਉਜਾਗਰ ਕਰਨੇ ਆ, ਨਾ ਕੱਲ੍ਹ ਉਜਾਗਰ ਕਰਨੇ ਆ। ਕਿਤੇ ਬੱਚਿਆਂ ਨੂੰ ਇਹ ਨਹੀਂ ਕਿਹਾ ਤੁਸੀਂ ਬਿਆਨ ਦੇਣ ਜਾਣੇ ਨੇ, ਘਰਾਂ ਦੇ ਵਿੱਚ ਬਿਆਨ ਲਏ ਜਾ ਸਕਦੇ ਨੇ, ਕਾਨੂੰਨ ਹੈਗਾ। ਅੱਜ ਵੀਡੀਓ ਕਾਨਫਰੰਸ ਦੇ ਜ਼ਰੀਏ ਅਦਾਲਤਾਂ ਕਾਨਫਰੰਸ ਹੀ ਕਰ ਲੈਂਦੇ ਆ, ਕੇਸ ਲੜੇ ਜਾਂਦੇ ਆ, ਆਪਾਂ ਦੇਖਦੇ ਹਾਂ। ਪਰ ਇਹ ਮਾਮਲਾ ਜਿਹੜਾ ਬੜਾ ਸੰਜੀਦਾ ਮਾਮਲਾ ਹੈ। ਇਸ ਮਾਮਲੇ 'ਤੇ ਜਿਹੜਾ ਪਰਦਾ ਉਜਾਗਰ ਜ਼ਰੂਰ ਹੋਊਗਾ। ਬਹੁਤ ਸਾਰੇ ਪ੍ਰੂਫ ਸਾਡੇ ਕੋਲ ਪਹੁੰਚੇ ਆ, ਕੋਸ਼ਿਸ਼ ਹੈ, ਲੋਕ ਆਪੇ ਚੱਲ ਕੇ ਆ ਰਹੇ, ਲੋਕ ਆਪੇ ਪ੍ਰੂਫ ਦੇਣੇ ਸ਼ੁਰੂ ਕਰ ਦਿੱਤੇ ਗਏ। ਅਜੇ ਬਹੁਤ ਗੱਲਾਂ ਹੋਰ ਨਿਕਲ ਕੇ ਆਉਣੀਆਂ ਨੇ। ਅਜੇ ਤਾਂ DVR ਚੁੱਕੂਗਾ, CCTV ਬਾਹਰ ਆਊਗੀ, ਹੋਰ ਹਰਕਤਾਂ ਵੀ ਹੈਗੀਆਂ ਨੇ CCTV ਦੇ ਵਿੱਚ ਬੱਚਿਆਂ ਦੇ ਦੱਸਣ ਮੁਤਾਬਕ। ਪਰ ਬੱਚਿਆਂ ਨੂੰ ਸਲੂਟ ਬਣਦਾ ਵੀ ਬੱਚੇ ਨਿਕਲ ਕੇ ਅੱਗੇ ਆਏ। ਗੁੱਡ ਟੱਚ ਬੈਡ ਟੱਚ ਵਰਗੇ ਸੈਮੀਨਾਰ ਪੂਰੇ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਹੋਣੇ ਚਾਹੀਦੇ ਨੇ। ਇਹੀ ਮੇਰੀ ਅਪੀਲ ਹੈ।
ਸਾਡੀ ਇੱਕ ਬੇਨਤੀ ਹੋਰ ਹੈ, ਸਾਡੀ ਟੀਮ ਦੀ ਬੇਨਤੀ ਇਹ ਹੈ ਕਿ ਜ਼ਰੂਰ ਕਿਸੇ ਵੀ ਸਕੂਲ ਦੇ ਵਿੱਚ ਕਿਸੇ ਵੀ ਬੇਟੀ ਜਾਂ ਬੇਟੇ ਦੇ ਨਾਲ ਬੈਡ ਟੱਚ ਹੋਇਆ ਹੋਵੇ ਤੇ ਸਾਡੀ ਟੀਮ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰੋ। ਤੁਹਾਡਾ ਨਾਮ ਪਤਾ ਗੁਪਤ ਰੱਖਿਆ ਜਾਵੇਗਾ, ਪਰ ਦੋਸ਼ੀਆਂ ਤੇ ਪੂਰੀ ਕਾਰਵਾਈ ਹੋਏਗੀ। ਜ਼ਰੂਰੀ ਨਹੀਂ ਕਿ ਗੁੱਡ ਟੱਚ ਬੈਡ ਟੱਚ ਸਕੂਲਾਂ ਦੇ ਵਿੱਚ ਹੀ ਮਾਮਲੇ ਆਉਂਦੇ, ਆਂਢ ਗੁਆਂਢ ਦੇ ਵਿੱਚ ਕੋਈ ਰਿਸ਼ਤੇਦਾਰ ਵੀ ਬੈਡ ਟੱਚ ਕਰ ਸਕਦਾ ਹੈ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ GURUHARSAHAI LIVE।